ਹਿਮਾਚਲ ਦੇ ਵਿੱਚ ਦੁਬਾਰਾ ਪੰਜਾਬ ਵਿਰੋਧੀ ਗਤੀਵਿਧੀਆਂ ਹੁੰਦੀਆਂ ਨਜ਼ਰ ਆਉਣ ਲੱਗੀਆਂ ਨੇ। ਇਸ ਦੇ ਵਿੱਚ ਇਲਜ਼ਾਮ ਕਿਸ ਉੱਤੇ ਲਾਇਆ ਜਾਵੇ, ਇਹ ਤਾਂ ਫਿਲਹਾਲ ਪ੍ਰਤੱਖ ਨਹੀਂ ਕਿਹਾ ਜਾ ਸਕਦਾ, ਪਰ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਖਾਸ ਕਰਕੇ ਪੰਜਾਬ ਨੰਬਰ ਦੀਆਂ ਗੱਡੀਆਂ ਦੇ ਸ਼ੀਸ਼ੇ ਭੰਨ ਦਿੱਤੇ ਗਏ ਨੇ। ਇਹ ਹਾਦਸਾ ਹਿਮਾਚਲ ਦੇ ਨੂਰਪੁਰ ਨਜ਼ਦੀਕ ਵਾਪਰਿਆ ਦੱਸਿਆ ਜਾ ਰਿਹਾ ਹੈ। ਹਿਮਾਚਲ ਦੇ ਨੂਰਪੁਰ ਨਜ਼ਦੀਕ ਇੱਕ ਹੋਟਲ ਦੇ ਬਾਹਰ ਇਹ ਸਭ ਕੁਝ ਵਾਪਰਿਆ ਹੈ, ਜਿੱਥੇ ਗੱਡੀਆਂ ਖੜੀਆਂ ਹੁੰਦੀਆਂ ਨੇ ਪਾਰਕਿੰਗ ਦੇ ਅੰਦਰ, ਉੱਥੇ ਹੀ ਪੰਜਾਬ ਨੰਬਰ ਦੀਆਂ ਗੱਡੀਆਂ ਜਿੰਨੀਆਂ ਸੀਗੀਆਂ, ਜਿਨ੍ਹਾਂ ਦੀਆਂ ਲਾਇਸੈਂਸ ਪਲੇਟਸ ਪੰਜਾਬ ਨੰਬਰ ਦੀਆਂ ਸੀਗੀਆਂ, ਉਹਨਾਂ ਦੇ ਸ਼ੀਸ਼ੇ ਭੰਨ ਦਿੱਤੇ ਗਏ ਨੇ। ਬੈਕ ਵਿੰਡੋਜ਼ ਉਹਨਾਂ ਦੀਆਂ ਨੁਕਸਾਨੀਆਂ ਗਈਆਂ ਨੇ, ਬੁਰੀ ਤਰ੍ਹਾਂ ਤੋੜੀਆਂ ਗਈਆਂ ਨੇ ਔਰ ਪੂਰੇ ਦੇ ਪੂਰੇ ਸ਼ੀਸ਼ੇ ਜਿਹੜੇ ਨੇ ਉਹ ਤੋੜ ਕੇ ਤੇ ਬਾਹਰ ਕੱਢ ਦਿੱਤੇ ਗਏ ਨੇ, ਸੁੱਟ ਦਿੱਤੇ ਗਏ ਨੇ, ਜਿਸ ਤੋਂ ਸਾਫ਼ ਪ੍ਰਤੀਤ ਹੁੰਦਾ ਪਿਆ ਹੈ ਕਿ ਹਾਲਾਤ ਕਿੰਨੇ ਨਾਜ਼ੁਕ ਨੇ। ਇੱਥੇ ਇਹ ਦੱਸ ਦਈਏ ਕਿ ਉੱਥੇ ਹੋਰ ਗੱਡੀਆਂ ਮੌਜੂਦ ਸਨ, ਹੋਰ ਵੀ ਵੱਖ-ਵੱਖ ਥਾਵਾਂ ਤੋਂ ਲੋਕ ਉੱਥੇ ਆਏ ਹੋਏ ਸਨ, ਪਰ ਖਾਸ ਕਰਕੇ ਪੰਜਾਬ ਨੰਬਰ ਦੀਆਂ ਗੱਡੀਆਂ ਜਿਹੜੀਆਂ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਸ਼ਿਕਾਰ ਬਣਾਇਆ ਗਿਆ ਔਰ ਉਹਨਾਂ ਦੀਆਂ ਵਿੰਡੋਜ਼ ਜਿਹੜੀਆਂ ਨੇ ਉਹ ਤੋੜ ਦਿੱਤੀਆਂ ਗਈਆਂ ਨੇ। ਬੈਕ ਵਿੰਡੋ ਖਾਸ ਕਰਕੇ ਨਿਸ਼ਾਨਾ ਬਣਾ ਕੇ ਤੇ ਸ਼ੀਸ਼ੇ ਭੰਨ ਦਿੱਤੇ ਗਏ ਨੇ, ਬੜੀ ਬੁਰੀ ਤਰ੍ਹਾਂ ਸ਼ੀਸ਼ੇ ਭੰਨੇ ਗਏ ਨੇ। ਹਾਲ ਹੀ ਦੇ ਵਿੱਚ ਹਿਮਾਚਲ ਦੇ ਅੰਦਰ ਡਲਹੌਜ਼ੀ ਨਜ਼ਦੀਕ ਇੱਕ ਹਾਦਸਾ ਵਾਪਰਦਾ, ਜਿੱਥੇ ਐਨ ਆਰ ਆਈ ਸਿੱਖ ਜੋੜੇ ਦੇ ਨਾਲ ਤਸ਼ੱਦਦ ਹੁੰਦਾ, ਉਹਨਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਔਰ ਇੰਨੀ ਜ਼ਿਆਦਾ ਕੁੱਟਮਾਰ ਹੁੰਦੀ ਹੈ ਕਿ ਉਸ ਤੋਂ ਬਾਅਦ ਕਮਲਜੀਤ ਨਾਂ ਦਾ ਵਿਅਕਤੀ ਉਹ ਅੰਮ੍ਰਿਤਸਰ ਵਾਪਸ ਪਹੁੰਚ ਕੇ ਤੇ ਹਸਪਤਾਲ ਦਾਖਲ ਹੋ ਜਾਂਦਾ। ਉਸ ਦੇ ਨਾਲ ਉਸ ਦੀ ਪਤਨੀ ਜੋ ਕਿ ਸਪੈਨਿਸ਼ ਸਿਟੀਜ਼ਨ ਹੁੰਦੀ ਹੈ ਔਰ ਨਾਲ ਕਥਿਤ ਸਾਲਾ ਜਿਹੜਾ ਉਸ ਵਿਅਕਤੀ ਦਾ, ਕਮਲਜੀਤ ਦਾ, ਉਹਦੇ ਨਾਲ ਮੌਜੂਦ ਹੁੰਦਾ ਜਦੋਂ ਕੁੱਟਮਾਰ ਹੁੰਦੀ ਹੈ ਡਲਹੌਜ਼ੀ ਦੇ ਵਿੱਚ ਔਰ ਉਸ ਤੋਂ ਬਾਅਦ ਉਹ ਸਾਰਾ ਵਿਵਾਦ ਖੜਾ ਹੁੰਦਾ ਹੈ। ਪਰ ਅਚਾਨਕ ਇਹ ਵਿਵਾਦ ਦੋ ਸੂਬਿਆਂ ਦੇ ਵਿਚਲਾ ਬਣ ਗਿਆ ਔਰ ਇਸੇ ਦੇ ਚੱਲਦੇ ਹਿਮਾਚਲ ਦੇ ਨੂਰਪੁਰ ਦੇ ਵਿੱਚ ਇੱਕ ਵਿਵਾਦ ਦੁਬਾਰਾ ਭੜਕਿਆ। ਹਾਲਾਂਕਿ ਕਮਲਜੀਤ ਤੇ ਉਸ ਦਾ ਪਰਿਵਾਰ ਲਗਾਤਾਰ ਇਹੀ ਦਾਅਵਾ ਕਰਦਾ ਪਿਆ ਕਿ ਉਹਨਾਂ ਤੋਂ ਬਦਲਾ ਲਿਆ ਗਿਆ ਹੈ ਕੰਗਨਾ ਰਣੌਤ ਦੇ ਵੱਜੇ ਥੱਪੜ ਦਾ। ਖੈਰ, ਇੱਥੇ ਇਹ ਵੀ ਦੱਸ ਦਿੰਦੇ ਆ ਕਿ ਇੱਕ ਵਿਵਾਦ ਹੋਰ ਖੜਾ ਹੋਇਆ ਸੀ। ਡਲਹੌਜ਼ੀ ਹੀ ਇੱਕ ਏਐਸਆਈ, punjab police ਦਾ ਇੱਕ ਏਐਸਆਈ ਜਾਂਦਾ ਹੈ ਤੇ ਉਹਦੇ ਨਾਲ ਵੀ ਉੱਥੇ ਇਸੇ ਤਰ੍ਹਾਂ ਦਾ ਵਿਵਾਦ ਹੁੰਦਾ ਹੈ, ਉਹਨੂੰ ਵੀ ਘੇਰ ਕੇ ਤੇ ਉਸ ਦੀ ਵਿਰੋਧਤਾ ਕੀਤੀ ਜਾਂਦੀ ਹੈ। ਏਐਸਆਈ ਪਰਮਜੀਤ ਸਿੰਘ ਦੀ ਗੱਲ ਕੀਤੀ ਜਾ ਰਹੀ ਹੈ ਔਰ ਡਲਹੌਜ਼ੀ ਗਿਆ ਹੁੰਦਾ ਆ punjab police ਦਾ ਇਹ ਏਐਸਆਈ, ਆਪਣੇ ਪਰਿਵਾਰ ਦੇ ਨਾਲ ਵਕੇਸ਼ਨਸ ਦੇ ਉੱਤੇ ਗਿਆ ਹੁੰਦਾ ਤੇ ਉਸੇ ਵੇਲੇ ਦੱਸਿਆ ਜਾਂਦਾ ਕਿ ਉਸ ਨੂੰ ਵੀ ਘੇਰ ਲਿਆ ਜਾਂਦਾ, ਉਸ ਦੇ ਉੱਤੇ ਵੀ ਨਿਸ਼ਾਨੇ ਸਾਧੇ ਜਾਂਦੇ ਨੇ ਕਿ ਸਾਡੇ ਐਮਪੀ ਦੇ ਉੱਤੇ ਹਮਲਾ ਤੁਸੀਂ ਕੀਤਾ ਆ, ਤੁਹਾਡੇ ਵੱਲੋਂ ਕਰਵਾਇਆ ਗਿਆ। ਹਾਲਾਂਕਿ ਉਹ ਵਿਅਕਤੀ, ਉਹ ਏਐਸਆਈ ਉੱਥੇ ਬਾਰ-ਬਾਰ ਇਹੀ ਕੋਸ਼ਿਸ਼ ਕਰਦਾ ਰਿਹਾ ਦੱਸਣ ਦੀ ਕਿ ਉਹ ਉੱਥੇ ਮੌਜੂਦ ਉਸ ਵੇਲੇ ਨਹੀਂ ਸੀ, ਪਰ ਤਾਂ ਵੀ ਲੋਕਾਂ ਨੇ ਉਹਦੀ ਇੱਕ ਨਹੀਂ ਸੁਣੀ ਔਰ ਉਸ ਨੂੰ ਹਿਊਮਿਲੇਟ ਕੀਤਾ ਖਾਸਾ। ਹਿਮਾਚਲ ਦੇ ਵਿੱਚ ਇਹ ਹਾਦਸਾ ਵਾਪਰਿਆ ਸੀ ਔਰ ਦੁਬਾਰਾ ਹੁਣ ਹਿਮਾਚਲ ਦੀ ਗੱਲ ਕੀਤੀ ਜਾ ਰਹੀ ਹੈ, ਜਿੱਥੇ ਨੂਰਪੁਰ ਦੇ ਵਿੱਚ ਗੱਡੀਆਂ ਜਿਹੜੀਆਂ ਨੇ ਉਹ ਤੋੜ ਦਿੱਤੀਆਂ ਗਈਆਂ ਨੇ। ਲਾਇਸੈਂਸ ਪਲੇਟਸ ਜਿਹੜੀਆਂ ਜਿਨ੍ਹਾਂ ਦੀਆਂ ਪੰਜਾਬ ਨੰਬਰ ਦੀਆਂ ਸੀਗੀਆਂ, ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਔਰ ਉਹਨਾਂ ਗੱਡੀਆਂ ਨੂੰ ਤੋੜ ਦਿੱਤਾ ਗਿਆ, ਨੁਕਸਾਨ ਕਰ ਦਿੱਤਾ ਗਿਆ, ਭਾਰੀ ਨੁਕਸਾਨ ਹੋਇਆ ਹੈ, ਉਹਨਾਂ ਦੇ ਸ਼ੀਸ਼ੇ ਭੰਨੇ ਗਏ ਨੇ, ਉਹਨਾਂ ਦੀਆਂ ਵਿੰਡੋਜ਼ ਜਿਹੜੀਆਂ ਨੇ ਉਹ ਤੋੜ ਦਿੱਤੀਆਂ ਗਈਆਂ ਨੇ। ਇਹ ਸਾਰਾ ਕੁਝ ਤਸਵੀਰਾਂ ਦੇ ਵਿੱਚ ਕੈਦ ਹੋਇਆ। ਹਿਮਾਚਲ ਦੇ ਵਿੱਚ ਇਹ ਸਥਿਤੀ ਜਿਹੜੀ ਬਣੀ ਹੋਈ ਹੈ, ਖਾਸ ਕਰਕੇ ਪੰਜਾਬ ਦੇ ਸਿਟੀਜ਼ਨਸ ਨੂੰ ਐਕਸੈਪਟ ਨਹੀਂ ਕੀਤਾ ਜਾ ਰਿਹਾ ਹਿਮਾਚਲ ਦੇ ਵਿੱਚ, ਆਪਣੇ ਆਪ ਦੇ ਵਿੱਚ ਵਿਸ਼ਾ ਵੱਡਾ ਆ, ਕਿਉਂਕਿ ਇੱਕ ਪਾਸੇ ਪੰਜਾਬ ਦੇ ਲੋਕ ਖਾਸ ਕਰਕੇ ਹਿਮਾਚਲ ਜਾਣਾ ਪ੍ਰੈਫਰ ਕਰਦੇ ਨੇ ਘੁੰਮਣ ਫਿਰਨ ਦੇ ਵਾਸਤੇ, ਹਿਮਾਚਲ ਪੰਜਾਬੀਆਂ ਦਾ ਇੱਕ ਮਨਪਸੰਦ ਟਿਕਾਣਾ ਆ, ਪਰ ਉੱਥੇ ਐਦਾਂ ਦੀ ਸਥਿਤੀ ਜਦੋਂ ਬਣ ਜਾਵੇਗੀ ਤਾਂ ਪੰਜਾਬੀ ਕੀ ਕਰਨਗੇ? ਔਰ ਦੂਜੀ ਗੱਲ, ਹਿਮਾਚਲ ਟੂਰਿਜ਼ਮ ਦੇ ਉੱਤੇ ਵੀ ਵੱਡਾ ਇੰਪੈਕਟ ਪੈ ਸਕਦਾ ਹੈ, ਕਿਉਂਕਿ ਵੱਧ ਮਾਤਰਾ ਦੇ ਵਿੱਚ ਪੰਜਾਬ ਅਤੇ ਦਿੱਲੀ ਦੇ ਲੋਕ ਜਿਹੜੇ ਨੇ ਉਹ ਹਿਮਾਚਲ ਜਾਣਾ ਪਸੰਦ ਕਰਦੇ ਨੇ। ਇੱਕ ਤਾਂ ਨਜ਼ਦੀਕ ਜ਼ਿਆਦਾ ਪੈਂਦਾ ਆ ਔਰ ਦੂਜੀ ਗੱਲ ਪੰਜਾਬ ਦੇ ਲੋਕ ਜੋ ਵੱਧ ਕਰਕੇ ਹਿਮਾਚਲ ਨੂੰ ਐਕਸਪਲੋਰ ਕਰਨਾ ਤੇ ਉੱਥੇ ਘੁੰਮਣਾ ਪਸੰਦ ਕਰਦੇ ਨੇ, ਤੇ ਹਿਮਾਚਲ ਦਾ ਟੂਰਿਜ਼ਮ ਜਿਹੜਾ ਉਹ ਵੱਧ ਕਰਕੇ ਵੀ ਪੰਜਾਬੀਆਂ ਦੇ ਗੇੜਿਆਂ ਦੇ ਉੱਤੇ ਨਿਰਭਰ ਕਰਦਾ ਹੋ ਸਕਦਾ। ਪਰ ਤਾਂ ਵੀ ਇਹੋ ਜਿਹੀ ਸਥਿਤੀ ਜਿਹੜੀ ਬਣਦੀ ਜਾ ਰਹੀ ਹੈ ਹਿਮਾਚਲ ਦੇ ਵਿੱਚ, ਕਿਤੇ ਨਾ ਕਿਤੇ ਵਿਵਾਦ ਵੱਡਾ ਖੜਾ ਹੋ ਸਕਦਾ। ਇੱਕ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਬਾਇਕਾਟ ਹਿਮਾਚਲ ਦਾ ਇੱਕ ਹੈਸ਼ਟੈਗ ਸੋਸ਼ਲ ਮੀਡੀਆ ਦੇ ਉੱਤੇ ਬੜਾ ਪ੍ਰਚਲਿਤ ਹੁੰਦਾ ਪਿਆ। ਇਹ ਰੁਝਾਨ ਜਿਹੜਾ ਹੌਲੀ-ਹੌਲੀ ਕਰਕੇ ਤੇਜ਼ੀ ਫੜਦਾ ਜਾ ਰਿਹਾ। ਪਰ ਇਹੋ ਜਿਹੀ ਸਥਿਤੀ ਦੇ ਵਿੱਚ ਜਿੱਥੇ ਦੋ ਸੂਬੇ ਇੰਟਰਕਨੈਕਟਡ ਹੈਗੇ ਨੇ, ਪੰਜਾਬ ਦੇ ਪਾਣੀਆਂ ਨੂੰ ਲੈ ਕੇ ਔਰ ਹਿਮਾਚਲ ਦੇ ਟੂਰਿਜ਼ਮ ਨੂੰ ਲੈ ਕੇ, ਇਹੋ ਜਿਹੀ ਸਥਿਤੀ ਦੇ ਵਿੱਚ ਕਿਤੇ ਨਾ ਕਿਤੇ ਵਿਵਾਦ ਵੱਡਾ ਖੜਾ ਹੋ ਸਕਦਾ। ਇਸ ਸਥਿਤੀ ਦੇ ਵਿੱਚ ਪੰਜਾਬ ਦੇ ਲੀਡਰਾਂ ਨੇ ਵੀ ਪਹਿਲ ਕਦਮੀ ਕੀਤੀ ਹੈ। ਚਰਨਜੀਤ ਸਿੰਘ ਚੰਨੀ ਜਿਹੜੇ ਜਲੰਧਰ ਤੋਂ ਐਮਪੀ ਨੇ, ਜਾਂ ਗੱਲ ਕਰੀਏ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਐਨ ਆਰ ਆਈ ਮੰਤਰੀ ਨੇ, ਉਹਨਾਂ ਦੇ ਵੱਲੋਂ ਵੀ ਪਹੁੰਚ ਕੀਤੀ ਗਈ ਹੈ। ਹਿਮਾਚਲ ਪ੍ਰਦੇਸ਼ ਦੇ ਸੀਐਮ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਚਰਨਜੀਤ ਸਿੰਘ ਚੰਨੀ ਫੋਨ ਕਰਦੇ ਨੇ ਸੁਖਵਿੰਦਰ ਸੁੱਖੂ ਨੂੰ ਔਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ ਔਰ ਇਸ ਮਾਮਲੇ ਨੂੰ ਨਾਲ ਨਜਿੱਠਣ ਦੀ ਜਿਹੜੀ ਗੱਲ ਕੀਤੀ ਜਾਂਦੀ ਹੈ, ਇਸ ਮਾਮਲੇ ਦੀ ਤਹਿਕੀਕਾਤ ਕਰਨ ਦੀ ਗੱਲ ਕੀਤੀ ਜਾਂਦੀ ਹੈ, ਤੇ ਉਸ ਵੇਲੇ ਸੁਖਵਿੰਦਰ ਸੁੱਖੂ ਦੇ ਵੱਲੋਂ ਭਰੋਸਾ ਵੀ ਜਤਾਇਆ ਜਾਂਦਾ। ਗੁਰਜੀਤ ਔਜਲਾ ਇਸ ਮਾਮਲੇ ਦੇ ਵਿੱਚ ਸਾਹਮਣੇ ਆਉਂਦੇ ਨੇ ਔਰ ਕੋਸ਼ਿਸ਼ ਕਰਦੇ ਨੇ ਕਿ ਹਿਮਾਚਲ ਸਰਕਾਰ ਦੇ ਨਾਲ ਤਾਲੁਕ ਬਣਾਇਆ ਜਾਵੇ ਔਰ ਗੱਲਬਾਤ ਕੀਤੀ ਜਾਵੇ, ਪਰ ਸੁਖਵਿੰਦਰ ਸੁੱਖੂ ਇਹ ਭਰੋਸਾ ਦਿੰਦੇ ਨੇ ਕਿ ਹਰ ਇੱਕ ਚੀਜ਼ ਜਿਹੜੀ ਹੈ ਉਹ ਕਾਨੂੰਨ ਦੇ ਮੁਤਾਬਕ ਕੀਤੀ ਜਾਵੇਗੀ ਔਰ ਕੋਸ਼ਿਸ਼ ਕੀਤੀ ਜਾਵੇਗੀ ਕਿ ਇਸ ਮਾਮਲੇ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਪਰ ਇਸ ਤਰ੍ਹਾਂ ਦੇ ਮਾਮਲੇ ਲਗਾਤਾਰ ਵੱਧਦੇ ਪਏ ਨੇ। ਕੰਗਣਾ ਰਣੌਤ ਨੂੰ ਵੱਜਿਆ ਥੱਪੜ ਜਿਹੜਾ ਉਹ ਪੰਜਾਬੀਆਂ ਵਾਸਤੇ ਜ਼ਿਆਦਾ ਘਾਤਕ ਸਾਬਿਤ ਹੋ ਰਿਹਾ। ਇਸ ਤੋਂ ਸਾਫ਼ ਪਤਾ ਲੱਗਦਾ ਕਿ ਜੇ ਸ਼ੁਰੂਆਤ ਇਦਾਂ ਦੀ ਹੋਈ ਹੈ ਤੇ ਆਉਂਦਾ ਸਮਾਂ ਪੰਜਾਬ ਦੇ ਵਾਸਤੇ, ਖਾਸ ਕਰਕੇ ਕੰਗਣਾ ਰਣੌਤ ਦੀ ਲੀਡਰਸ਼ਿਪ ਕਿੰਨਾ ਮਾੜਾ ਲਿਆ ਸਕਦੀ ਹੈ, ਇਹ ਆਉਂਦਾ ਸਮਾਂ ਜ਼ਾਹਿਰ ਕਰੇਗਾ ਕਿ ਕੀ ਕੁਝ ਹੁੰਦਾ। ਪਰ ਫਿਲਹਾਲ ਤਸਵੀਰਾਂ ਨੂਰਪੁਰ ਹਿਮਾਚਲ ਤੋਂ, ਜਿੱਥੇ ਅਚਾਨਕ ਪੰਜਾਬ ਨੰਬਰ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਨੁਕਸਾਨ ਦਿੱਤੀਆਂ ਗਈਆਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਬਾਈ, ਹਿਮਾਚਲ ਦੇ ਵਿੱਚ ਨੂਰਪੁਰ ਲਾਗੇ ਇਹ ਹੋਟਲ ਆ ਜੀ। ਹੋਟਲ ਤੇ ਜਿੰਨੀਆਂ ਗੱਡੀਆਂ ਰੁਕੀਆਂ ਸੀ, ਆ ਦੇਖੋ ਜੀ, ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ ਆ। ਪੰਜਾਬ ਨੰਬਰ ਗੱਡੀਆਂ ਹਿਮਾਚਲ ਦੇ ਵਿੱਚ। ਆਹ ਰਾਜਸਥਾਨ ਨੰਬਰ ਗੱਡੀ ਆ ਜੀ, ਇਹਦੇ ਸਾਰੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਗੁਰਦਾਸਪੁਰ ਦੀ ਆ ਗੱਡੀ, ਇਹਦੇ ਵੀ ਸ਼ੀਸ਼ੇ ਭੰਨਤੇ। ਜਿੰਨੀਆਂ ਗੱਡੀਆਂ ਸੀ, ਹੋਰ ਦੋ ਗੱਡੀਆਂ ਇੱਥੋਂ ਚਲੀਆਂ ਗਈਆਂ ਜੀ। ਤੇ ਆਹ ਦੇਖੋ ਜੀ, ਸਾਰੇ ਹਿਮਾਚਲ ਦੇ ਵਿੱਚ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਦੇਖੋ ਜੀ, ਕਿੰਨਾ ਨੁਕਸਾਨ ਕਰਤਾ ਜੀ। ਇਹ ਰਾਜਸਥਾਨ ਨੰਬਰ ਗੱਡੀ ਆ, ਇਹ ਲੁਧਿਆਣੇ ਦੀ ਗੱਡੀ ਹੈ ਜੀ। ਆਹ ਦੇਖੋ ਜੀ, ਸਾਰੇ ਸ਼ੀਸ਼ੇ ਭੰਨਤੇ। ਕ੍ਰਿਸਟਾ ਜੀ। ਇੱਥੇ ਦੋ ਗੱਡੀਆਂ ਖੜੀਆਂ ਸੀ, ਇੱਕ ਇੱਧਰ ਤੇ ਇੱਕ ਉੱਧਰ, ਉਹ ਚਲੀਆਂ ਗਈਆਂ। ਇਹ ਹੋਟਲ ਹੈ ਜੀ, ਕੇ ਹਿੱਲ ਹੋਟਲ ਜੀ, ਨੂਰਪੁਰ ਦੇ ਲਾਗੇ।
Subscribe to One India channel and never miss an update.